ਖਸਮੁ ਪਛਾਤਾ ਮਾਰੂ ਮਹਲਾ 5 ਖੁੱਲਿਆ ਕਰਮ ਕਿਰਪਾ ਭਈ ਠਾਕੁਰ ਕੀਰਤਨ ਹਰ ਹਰ ਗਾਈ ਸ਼ਰਮ ਥਾਕਾ ਪਾਏ ਬਿਸਰਾਮਾ ਮਿਟ ਗਈ ਸਗਲੀ ਧਾਈ ਅਬ ਮੋਹੇ ਜੀਵਨ ਪਦਵੀ ਪਾਈ ਚੀਤ ਆਇਓ ਮਨਪੁਰਖ ਬਧਾਤਾ ਸੰਤਨ ਕੀ ਸਰਨਾਈ ਰਹਾਉ ਕਾਮ ਕ੍ਰੋਧ ਲੋਭ ਮੋਹ ਨਿਵਾਰੇ ਨਿਵਰੇ ਸਗਲ ਬੈਰਾਈ ਸਾਧ ਹਜੂਰ ਹਾਜ਼ਰ ਹੈ ਨਾਜ਼ਰ ਕਤਹਿ ਨਾ ਭਇਓ ਦਰਾਈ ਸੁਖ ਸੀਤਲ ਸਰਦਾ ਸਭ ਪੂਰੀ ਹੋਏ ਸੰਤ ਸਹਾਈ ਪਾਵਨ ਪਤਤ ਕੀਏ ਖਿਨ ਭੀਤਰ ਮਹਿਮਾ ਕਥਨ ਨਾ ਜਾਈ ਨਿਰਪਉ ਭਏ ਸਗਲ ਭੈ ਖੋਏ ਗੋਬਿੰਦ ਚਰਨੇ ਉਟਾਈ ਨਾਨਕ ਜਸ ਗਾਵੇ ਠਾਕੁਰ ਕਾ ਰੈਣ ਦਿਨ ਸੁ ਲਿਬਲਾਈ ਮਾਰੂ ਮਹੱਲਾ ਪੰਜਵਾ ਜੋ ਸਮਰੱਥ ਸਰਬ ਗੁਣ ਨਾਇਕ ਤਿਸ ਕੋ ਕਬਹੂ ਨਾ ਗਾਵਸਰੀ ਛੋੜ ਜਾਏ ਖਿਨ ਪੀਤਰ ਤਾ ਕੋ ਵਾ ਕੋ ਫਿਰ ਫਿਰ ਧਾਵਸਰੀ ਆਪਣੇ ਪ੍ਰਭ ਕੋ ਕਿਉ ਨਾ ਸਮਾਰਸਰੀ ਬੈਰੀ ਸੰਗ ਰੰਗ ਰਸ ਰਚਿਆ ਤਿਸ ਸਿਉ ਜੀਆ ਰਾਜਾਰਸਰੀ ਰਹਾਉ ਜਾਂ ਕੈ ਨਾਮ ਸੁਨਿਐ ਜਮ ਛੋੜੈ ਤਾਂ ਕੀ ਸਰਨ ਨਾ ਪਾਵਸਰੀ ਕਾੜ ਦੇ ਸਿਆਨ ਬਪਰੇ ਕਉ ਤਾਂ ਕੀ ਓ ਟਟਕਾਵਸਰੀ ਜਿਸ ਕਾ ਜਾਸ ਸੁਨਤ ਭਵ ਤਰੀਐ ਤਾਂ ਸਿਓ ਰੰਗ ਨਾ ਲਾਬਸਰੀ ਥੋਰੀ ਬਾਤ ਅਲਪ ਸੁਪਨੇ ਕੀ ਬਹੁਰ ਬਹੁਰ ਅਟਕਾ ਵਸਰੀ ਭਇਓ ਪ੍ਰਸਾਦ ਕਿਰਪਾ ਨਿਦ ਠਾਕੁਰ ਸੰਤ ਸੰਗ ਪਤ ਪਾਈ ਕਹੋ ਨਾਨਕ ਤ੍ਰੈ ਗੁਣ ਭ੍ਰਮ ਛੂਟਾ ਜੋ ਪ੍ਰਭ ਭੈ ਸਹਾਈ ਮਾਰੂ ਮਹੱਲਾ ਪੰਜਵਾਂ ਅੰਤਰਜਾਮੀ ਸਭ ਵਿਦ ਜਾਣੈ ਤਿਸ ਤੇ ਕਹਾ ਦੁਲਾਰਿਓ ਹਸਤ ਪਾਮ ਚਰੇ ਖਿਨ ਭੀਤਰ ਅਗਨ ਸੰਗ ਲੈ ਜਾ ਰਿਓ ਮੂੜੇ ਤੈ ਮਨ ਤੇ ਰਾਮ ਬਸਾਰਿਓ ਲੂਣ ਖਾਇ ਕਰਹਿ ਹਰਾਮ ਖੋਰੀ ਪੇਖਤ ਨੈਣ ਵਿਦਾਰਿਓ ਰਹਾਉ ਅਸਾਦ ਰੋਗ ਉਪਜਿਓ ਤਨ ਭੀਤਰ ਤਰਤਨਾ ਕਾਹੂ ਤਾਰਿਓ ਪ੍ਰਭ ਬਿਸਰਤ ਮਹਾ ਦੁਖ ਪਾਇਓ ਏਹ ਨਾਨਕ ਤਤ ਵਿਚਾਰਿਓ ਮਾਰੂ ਮਹਲਾ ਪੰਜਵਾਂ ਚਰਨ ਕਮਲ ਪ੍ਰਭ ਰਾਖੇ ਜੀਤ ਹਰ ਗੁਣ ਗਾਵਹਿ ਨੀਤਾ ਨੀਤ ਤਿਸ ਬਿਨ ਦੂਜਾ ਅਵਰ ਨਾ ਕੋ ਆਦ ਮਦ ਅੰਤ ਹੈ ਸੋ ਸੰਤਨ ਕੀ ਓਟ ਆਪੇ ਆਪ ਰਹਾਉ ਜਾਂ ਕਹਿ ਵਸ ਹੈ ਸਗਲ ਸੰਸਾਰ ਆਪੇ ਆਪ ਆਪ ਨਿਰੰਕਾਰ ਨਾਨਕ ਗਹਿਓ ਸਾਚਾ ਸੋਏ ਸੁਖ ਪਾਇਆ ਫਿਰ ਦੁਖ ਨਾ ਹੋਵੇ ਮਾਰੂ ਮਹੱਲਾ ਪੰਜਵਾਂ ਘਰ ਤੀਜਾ ਇੱਕ ਓੰਕਾਰ ਸਤਗੁਰ ਪ੍ਰਸਾਦ ਪ੍ਰਾਨ ਸੁਖ ਦਾਤਾ ਜੀ ਸੁਖ ਦਾਤਾ ਤੁਮ ਕਾਹਿ ਬਸਾਰਿਓ ਅਗਿਆਨਥ ਹੋਚਾ ਮਦ ਚਾਖ ਹੋਏ ਤੁਮ ਬਾਵਰ ਦਲਭ ਜਨਮ ਅਕਾਰਥ ਰੇ ਨਰ ਐਸੀ ਕਰਹਿ ਇਆਨਥ ਤਜ 사ਰੰਗ ਧਰ ਭ੍ਰਮ ਤੁ ਭੂਲਾ ਮੋਹਿ ਲਪਟਿਓ ਦਾਸੀ ਸੰਗ ਸਾਨਥ ਰਹਾਉ ਧਰਨੀ ਤਰ ਤਿਆਗ ਨੀਚ ਕੁਲ ਸੇਵਹਿ ਹਉ ਹਉ ਕਰਤ ਬਿਹਾਵਤ ਫੋਕਟ ਕਰਮ ਕਰਹਿ ਅਗਿਆਨੀ ਮਨ ਮੁਖ ਅੰਧ ਕਹਾਵਤ ਸਤ ਹੋਤਾ ਅਸਤ ਕਰ ਮੰਨਿਆ ਜੋ ਬਿਨ ਸਤ ਸੋ ਨਿਹ ਚਲ ਜਾਣਤ ਪਰ ਕੀ ਕੋ ਆਪਣੀ ਕਰ ਫਕਰੀ ਐਸੇ ਭੂਲ ਭਲਾਨਤ ਖਤਰੀ ਬ੍ਰਾਹਮਣ ਸੂਦ ਵੈਸ ਸਭ ਏਕੈ ਨਾਮ ਤਰਾਨਤ ਗੁਰ ਨਾਨਕ ਦੇ ਉਪਦੇਸ਼ ਕਹਤ ਹੈ ਜੋ ਸੁਨੇ ਸੋ ਪਾਰ ਪਰਾਨਥ ਮਾਰੂ ਮਹੱਲਾ ਪੰਜਵਾਂ ਗੁਪਤ ਕਰਤਾ ਸੰਗ ਸੋ ਪ੍ਰਭ ਦਹਿ ਕਾਵੇ ਮਨੋ ਖਾਏ ਵਿਸਾਰ ਹਰ ਜੀਉ ਬਿਖੈ ਭੂਗ ਹੈ ਤਪਤ ਥੰਮ ਗਲ ਲਾਏ ਰੇ ਨਾਰ ਕਾਏ ਪਰ ਗ੍ਰਹਿ ਜਾਏ ਕੁਚਲ ਕਠੋਰ ਕਾਮ ਗਰਧਬ ਤੁਮ ਨਹੀਂ ਸੁਨਿਓ ਧਰਮ ਰਾਏ ਰਹਾਉ ਵਿਕਾਰ ਪਾਤਰ ਗਲ ਹੈ ਬਾਂਦੀ ਨਿੰਦ ਪੋਟ ਸਿਰਾਈ ਮਹਾ ਸਾਗਰ ਸਮੁੰਦ ਲੰਗਣਾ ਪਾਰ ਨਾ ਪਰ ਨਾ ਜਾਈ ਕਾਮ ਕ੍ਰੋਧ ਲੋਭ ਮੋਹ ਵਿਆਪਿਓ ਨੇਤਰ ਰਖੇ ਫਿਰਾਏ ਸੀਸ ਉਠਾਵਨ ਨਾ ਕਬ ਹੂ ਮਿਲੇਈ ਮਹਾ ਦੁਤਰ ਮਾਈ ਸੂਰ ਮੁਖਤਾ ਸਸੀ ਮੁਖਤਾ ਬ੍ਰਹਮ ਗਿਆਨੀ ਅਲਿਪਾਇ ਸੁਭਾਵਤ ਜੈਸੀ ਬੈ ਸੰਤਰ ਅਲਿਪਤ ਸਦਾ ਨਿਰਮਲਾਈ ਜਿਸ ਕਰਮ ਖੁੱਲਿਆ ਤਿਸ ਲਹਿਆ ਪੜਦਾ ਜਿਨ ਗੁਰ ਪਹਿ ਮੰਨਿਆ ਸੁਭਾਈ ਗੁਰ ਮੰਤਰ ਅਵਖਦ ਨਾਮ ਦੀਨਾ ਜਨ ਨਾਨਕ ਸੰਕਟ ਜੋਨ ਨਾ ਪਾਈ ਰੇ ਨਰ ਇਨ ਬਿਦਪਾਰ ਪਰਾਏ ਤਿਆਏ ਹਰ ਜੀਉ ਹੋਏ ਮਿਰਤਕ ਤਿਆਗ ਦੂਜਾ ਭਾਉ ਰਹਾਉ ਦੂਜਾ ਮਾਰੂ ਮਹੱਲਾ ਪੰਜਵਾਂ ਬਾਹਰ ਢੂੰਡਣ ਤੇ ਛੂਟ ਪਰੇ ਗੁਰ ਘਰ ਹੀ ਮਾਹਿ ਦਿਖਾਇਆ ਥਾ ਅਨਪੋ ਚਰਜ ਰੂਪ ਪ੍ਰਭ ਪੇਖਿਆ ਮੇਰਾ ਮਨ ਛੋੜ ਨਾ ਕਤੁ ਹੂ ਜਾਇਆ ਥਾ ਮਾਨਕ ਪਾਇਓ ਰੇ ਪਾਇਓ ਹਰ ਪੂਰਾ ਪਾਇਆ ਥਾ ਮੋਲ ਅਮੋਲ ਨਾ ਪਾਇਆ ਜਾਈ ਕਰ ਕਿਰਪਾ ਗੁਰੂ ਦਿਵਾਇਆ ਥਾ ਰਹਾਉ ਅਦੇਸ਼ਟ ਅਗੋਚਿਰ ਪਾਰ ਬ੍ਰਹਮ ਮਿਲ ਸਾਧੂ ਅਕਥ ਕਥਾਇਆ ਥਾ ਅਨਹਦ ਸ਼ਬਦ ਦਸਮ ਦੁਆਰ ਵੱਜਿਓ ਤਹਿ ਅਮਰਤ ਨਾਮ ਚੁ ਆਇਆ ਥਾ ਟੂਟ ਨਾਹੀ ਮਨ ਤ੍ਰਿਸ਼ਨਾ ਬੂਜੀ ਅਖੋਟ ਭੰਡਾਰ ਸਮਾਇਆ ਥਾ ਚਰਨ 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 ਗੁਰ ਸੇਵੇ ਅ ਘੜ ਘੜਿਓ ਰਸ ਪਾਇਆ ਥਾ ਸਹਜੇ ਆਵਾਸ ਸਹਜੇ ਜਾਵਾ ਸਹਜੇ ਮਨ ਖਿਲਾਇਆ ਥਾ ਕਹੋ ਨਾਨਕ ਪਰਮ ਗੁਰ ਖੋਇਆ ਤਾ ਹਰ ਮਹਿਲੀ ਮਹਿਲ ਪਾਇਆ ਥਾ ਮਾਰੂ ਮਹੱਲਾ 5 ਜਿਸਹਿ ਸਾਜ ਨਿਵਾਜਿਆ ਤੇ ਸਾਸਿਉ ਰੋਚਿ ਨਾਹੀ ਆਨਿਰੂਤੀ ਆਨ ਬੋਈਐ ਫਲ ਨਾ ਫੁੱਲੈ ਤਾਹੀ ਰੇ ਮਨ ਵੱਤਰ ਬੀਜਨ ਨਾਉ ਬੋਏ ਖੇਤੀ ਲਾਏ ਮਨੁਆ ਭਲੋ ਸਮੋਂ ਸਵਾਉ ਰਹਾਉ ਖੋਏ ਖਹਿੜਾ ਪਰਮ ਮਨ ਕਾ ਸਤਗੁਰ ਸਰਣੀ ਜਾਇ ਕਰਮ ਜਿਸ ਕੋ ਤੁਰੋ ਲਿਖਿਆ ਸੋਈ ਕਾਰ ਕਮਾਈ ਪਾਉ ਲਾਗਾ ਗੋਬਿੰਦ ਸਿਉ ਘਾਲ ਪਾਈ ਥਾਏ ਖੇਤ ਮੇਰੇ ਜੰਮਿਆ ਨਖੋਟ ਨਾ ਕਬ ਹੂੰ ਜਾਏ ਪਾਇਆ ਮੋਲ ਪਦਾਰਥ ਛੋੜਨਾ ਕਤ ਹੂੰ ਜਾਏ ਕਹੋ ਨਾਨਕ ਸੁਖ ਪਾਇਆ ਤ੍ਰਿਪਤ ਰਹੇ ਆਗਾਈ ਮਾਰੂ ਮਹੱਲਾ ਪੰਜਵਾ ਫੂਟੋ ਆਂਦਾ ਪਰਮ ਕਾ ਮਨ ਭਇਓ ਪਰਗਾਸ ਕਾਟੀ 베ਰੀ ਪਗਹਤੀ ਗੁਰ ਚੀਨੀ ਬੰਦ ਖਲਾਸ ਆਮਣ ਜਾਣ ਰਹੇ ਹੋ ਤਪਤ ਕੜਾਹ ਬੁਝ ਗਿਆ ਗੁਰ ਸੀਤਲ ਨਾਮ ਦਿਓ ਰਹਾਉ ਜਬ ਤੇ ਸਾਧੂ ਸੰਗ ਭਇਆ ਤਉ ਛੋੜ ਗਏ ਨਿਗਹਾਰ ਜਿਸ ਕੀ ਅਟਕ ਤਿਸ ਤੇ ਛੁੱਟੀ ਤਉ ਕਹਾ ਕਰੇ ਕੋਟਵਾਰ ਚੂਕਾ ਪਹਾਰਾ ਕਰਮ ਕਾ ਹੋਏ ਨਿਹ ਕਰਮਾ ਸਾਗਰ ਤੇ ਕੰਡੈ ਚੜੇ ਗੁਰ ਕੀਨੇ ਧਰਮਾ ਸੱਚ ਥਾਨ ਸੱਚ ਬੈਠ ਕਾ ਸੱਚ ਸਵਾਉ ਬਣਾਇ ਸੱਚ ਪੂੰਜੀ ਸੱਚ ਵਖਰੋ ਨਾਨਕ ਘਰ ਪਾਇਆ ਮਾਰੂ ਮਹੱਲਾ ਪੰਜਵਾਂ ਬੇਦਪਕਾਰੈ ਮੁਖਤੀ ਪੰਡਤ ਕਾਮਾ ਮਨ ਕਾਮਾਠਾ ਮੂਨੀ ਹੋਏ ਬੈਠਾ ਇਕਾਂਤੀ ਹਿਰਦੈ ਕਲਪਨ ਗਾਠਾ ਹੋਏ ਉਦਾਸੀ ગ્રਹਿ ਤਜ ਚਲਿਓ ਛੁਟ ਕੈ ਨਾਹੀ 나ਠਾ ਜੀ ਕੀ ਕਹਿ ਪਹਿ ਬਾਤ ਕਹਾ ਆਪ ਮੁਕਤ ਮੋ ਕਉ ਪ੍ਰਭ ਮੇਲੇ ਐਸੋ ਕਹਾ ਲਹਾ ਰਹਾਉ ਤਪਸੀ ਕਰ ਕਹਿ ਦੇਹੀ ਸਾਦੀ ਮਨਵਾ ਦੇ ਦਿਸ ਧਾਨਾ ਬ੍ਰਹਮਚਾਰ ਬ੍ਰਹਮਚਜ ਕੀਨਾ ਹਿਰਦੈ ਭਇਆ ਗੁਮਾਨਾ ਸੰਨਿਆਸੀ ਹੋਏ ਕਹਿ ਤੀਰਥ ਭ੍ਰਮਿਓ ਉਸ ਮਹਿ ਕ੍ਰੋਧ ਬਿਗਾਨਾ ਕੁੰਗਰ ਬਾਂਧ ਭਏ RAMਦਾਸਾ ਰੋਟੀਆਂ ਨੇ ਕੇ ਉਪਾਵਾ ਬਰਤਨੀਮ ਕਰਮ ਖਟ ਕੀਨੇ ਬਾਹਰ ਭੇਖ ਦਿਖਾਵਾ ਗੀਤ ਨਾਦ ਮੁਖ ਰਾਗ ਅਲਾਪੇ ਮਨ ਨਹੀਂ ਹਰ ਹਰ ਗਾਵਾ ਹਰ ਕਸੋਗ ਲੋਭ ਮੋਹ ਰਹਤ ਹੈ ਨਿਰਮਲ ਹਰ ਕੇ ਸੰਤਾ ਤਿਨ ਕੀ ਧੂੜ ਪਾਏ ਮਨ ਮੇਰਾ ਜਾ ਦਇਆ ਕਰੇ ਭਗਵੰਤਾ ਕਹੋ ਨਾਨਕ ਗੁਰਪੂਰਾ ਮਿਲਿਆ ਤਾਂ ਉਤਰੀ ਮਨ ਕੀ ਚਿੰਤਾ ਮੇਰਾ ਅੰਤਰ ਜਾਮੀ ਹਰ ਰਾਇਆ ਸਭ ਕਿਸ ਜਾਣੈ ਮੇਰੇ ਜੀ ਕਾ ਪ੍ਰੀਤਮ ਬਿਸਰ ਗਏ ਬਕਬਾਇ ਰਹਾਉ ਦੂਜਾ ਮਾਰੂ ਮਹੱਲਾ ਪੰਜਵਾਂ ਕੋਟ ਲਖ ਸਰਬ ਕੋ ਰਾਜ ਜਿਸ ਹਿਰਦੈ ਨਾਮ ਤੁਮਾਰਾ ਜਾਂ ਕੋ ਨਾਮ ਨਾ ਦਿਆ ਮੇਰਾ ਸਤਿਗੁਰ ਸੇ ਮਰ ਜਨਮ ਹੈ ਗਾਵਾਰਾ ਮੇਰੇ ਸਤਿਗੁਰ ਹੀ ਪਤਰਾਖ ਚੀਤ ਆਵਹਿ ਤਬ ਹੀ ਪਤ ਪੂਰੀ ਵਿਸਰਤ ਰਲੀਐ ਖਾਕ ਰਹਾਉ ਰੂਪ ਰੰਗ ਖੁਸ਼ੀਆਂ ਮਨ ਭੋਗਣ ਤੇ ਤੇ ਛਿਦਰ ਵਿਕਾਰਾ ਹਰ ਕਾ ਨਾਮ ਨਿਧਾਨ ਕਲਿਆਣਾ ਸੂਖ ਸਹਿਜ ਇਹ ਸਾਰਾ ਮਾਇਆ ਰੰਗ ਬਰੰਗ ਖਿਨੈ ਮਹਿ ਜਿਉ ਬਾਦਰ ਕੀ ਛਾਇਆ ਸੇ ਲਾਲ ਭਏ ਗੂੜੈ ਰੰਗ ਰਾਤੀ ਜਿਨ ਗੁਰ ਮਿਲ ਹਰ ਹਰ ਗਾਇਆ ਊਚ ਮੂਚ ਅਪਾਰ ਸੁਆਮੀ ਅਗਮ ਦਰਬਾਰਾ ਨਾਮੋ ਵਡਿਆਈ ਸੋਭਾ ਨਾਨਕ ਖਸਮ ਪਿਆਰਾ ਮਾਰੂ ਮਹੱਲਾ ਪੰਜਵਾਂ ਘਰ ਚੌਥਾ ਇਕ ਓੰਕਾਰ ਸਤਗੁਰ ਪ੍ਰਸਾਦ ਓੰਕਾਰ ਉਤਪਾਤੀ ਕੀ ਆਦਿਨਸ ਸਭ ਰਾਤੀ ਵਣ ਤਰੇਣਾ ਤਰੇ ਭਵਨ ਪਾਣੀ ਚਾਰ ਬੇਦ ਚਾਰੇ ਖਾਣੀ ਖੰਡ ਦੀਪ ਸਭ ਲੋਵਾ ਏਕ ਕੁਆਵੈ ਤੇ ਸਭ ਹੋਵਾ ਕਰਨ ਹਾਰਾ ਬੂਜੋਰੇ ਸਤਗੁਰ ਮਿਲੈ ਤਾਂ ਸੂਜੈ ਰਹਾਉ ਤ੍ਰੈ ਗੁਣ ਕੀ ਆਪਸਾਰਾ ਨਰਕ ਸੁਰਗ ਅਵਤਾਰਾ ਹਉ ਮੈਂ ਆਵੈ ਜਾਈ ਮਨ ਟਿਕਣ ਨਾ ਪਾਵੇ ਰਾਈ ਬਾਜ ਗੁਰੂ গোਬਾਰਾ ਮਿਲ ਸਤ ਗੁਰ ਨਿਸਤਾਰਾ ਹਉ ਹਉ ਕਰਮ ਕਮਾਣੀ ਤੇ ਤੇ ਬੰਦ ਗਲਾਣੀ ਮੇਰੀ ਮੇਰੀ ਧਾਰੀ ਪੋਹਾ ਪੈਰ ਲੋਹਾਰੀ ਸੋ ਗੁਰ ਮਿਲ ਏਕ ਪਛਾਣੈ ਜਿਸ ਹੋਵੈ ਭਾਗ ਮਥਾਣੈ ਸੋ ਮਿਲਿਆ ਜੇ ਹਰ ਮਨ ਪਾਇਆ ਸੋ ਭੂਲਾ ਜੇ ਪ੍ਰਭੂ ਭਲਾਇਆ ਨਹਿ ਆਪੋ ਮੂਰਖ ਗਿਆਨੀ ਜੇ ਕਰਾਵੇ ਸੋ ਨਾਮੁ ਵਖਾਨੀ ਤੇਰਾ ਅੰਤ ਨ ਪਾਰਾ ਵਾਰਾ ਜਨ ਨਾਨਕ ਸਦ ਬਲੇਹਾਰਾ ਮਾਰੂ ਮਹੱਲਾ ਪੰਜਵਾਂ ਮੋਹਣੀ ਮੋਹਿ ਲੀਏ ਤ੍ਰਹ ਗੁਣੀਆਂ ਲੋਭ ਵਿਆਪੀ ਝੂਠੀ ਦੁਨੀਆ ਮੇਰੀ ਮੇਰੀ ਕਰ ਕੈ ਸੰਚੀ ਅੰਤ ਕੀ ਬਾਰ ਸਗਲ ਲੈ ਛਲਿਆ ਨਿਰਭਉ ਨਿਰੰਕਾਰ ਦਇਅਲਿਆ ਜੀ ਜੰਤ ਸਗਲੇ ਪ੍ਰਤਪਲਿਆ ਰਹਾਉ ਏਕ ਹੈ ਸ਼ਰਮ ਕਰ ਗਾਡੀ ਗੜਹੈ ਏਕ ਹੈ ਸੁਪਨੈ ਦਾਮ ਨਾ ਛੜਹੈ ਰਾਜ ਕਮਾਏ ਕਰੀ ਜਿਨ ਥੈਲੀ ਤਾਂ ਕਹਿ ਸੰਗ ਨਾ ਚੰਚਲ ਚਲਿਆ ਏ ਕਹਿ ਪ੍ਰਾਨ ਪਿੰਡ ਤੇ ਪਿਆਰੀ ਏਕ ਸੰਚੀ ਤਜ ਬਾਪ ਮਹਤਾਰੀ ਸੁੱਤ ਮੀਤ ਪ੍ਰਾਤ ਤੇ ਗੁਜਜੀ ਤਾਂ ਕਹਿ ਨਿਕਟ ਨਾ ਹੋਈ ਖਲਿਆ ਹੋਏ ਔਧੂਤ ਬੈਠੇ ਲਾਏ ਤਾਰੀ ਜੋਗੀ ਜਤੀ ਪੰਡਤ ਵਿਚਾਰੀ ਗ੍ਰਹਿ ਮੜੀ ਮਸਾਣੀ ਬਨ ਮਹਿ ਬਸਤੇ ਊਠ ਤਿੰਨਾ ਕੈ ਲਾਗੀ ਪਲਿਆ ਕਾਟੇ ਬੰਦਨ ਠਾਕੁਰ ਜਾਕੇ ਹਰ ਹਰ ਨਾਮ ਬਸਿਓ ਜੀ ਤਾ ਕੈ ਸਾਧ ਸੰਗ ਭਏ ਜਨ ਮੁਕਤੇ ਗਤ ਪਾਈ ਨਾਨਕ ਨਦਰ ਨੇ ਹਲਿਆ ਮਾਰੂ ਮਹੱਲਾ ਪੰਜਵਾ ਸਿਮਰੋ ਹੋਇ ਕਿ ਨਿਰੰਜਨ ਸੋ ਜਾਂਤੇ ਬਿਰਥਾ ਜਾਤ ਨਾ ਕੋ ਮਾਤ ਗਰਭ ਮਹਿ ਜਿਨ ਪ੍ਰਤਿ ਪਾਰਿਆ ਗਿਉ ਪਿੰਡ ਦੇ ਸਾਜ ਸਵਾਰਿਆ ਸੋਈ ਬਧਾਤਾ ਖਿਨ ਖਿਨ ਜਪੀਐ ਜਿਸ ਸਿਮਰਤ ਅਭੁਗੁਣ ਸਭ ਢਕੀਐ ਚਰਨ ਕਮਲ ਉਰੇ ਅੰਤਰ ਧਾਰੂ ਵਿਚਿਆ ਬਨ ਤੇ ਜਿਉ ਉਧਾਰੂ ਕਰਨ ਪਲਾ ਮਿਟਹਿ ਬਿਲਲਾਟਾ ਜਪ ਗੋਵਿੰਦ ਪਰਮ ਭਉ ਫਾਟਾ ਸਾਧ ਸੰਗ ਬਿਰਲਾ ਕੋ ਪਾਏ ਨਾਨਕ ਤਾਂ ਕਹਿ ਬਲ ਬਲ ਜਾਏ RAM ਨਾਮ ਮਨ ਤਨ ਆਧਾਰਾ ਜੋ ਸਿਮਰੈ ਤਿਸ ਕਾ ਨਿਸਤਾਰਾ ਰਹਾਉ ਮਿਥਿਆ ਵਸਤ ਸਤ ਕਰਮਾਨੀ ਹਿਤ ਲਾਇਓ ਸੱਠ ਮੂੜ ਅਗਿਆਨੀ ਕਾਮ ਕਰੋਧ ਲੋਭ ਮਦ ਮਤਾ ਕਉੜੀ ਬਦਲੇ ਜਨਮ ਗਵਾਤਾ ਆਪਣਾ ਛੋੜ ਪਰਾਇਆ ਰਾਤਾ माया मद मन तन संग जाता तृष्ण ना बुजए करत कलोला पूणी आस मिथ्या सब बोला आवत अकेला जात अकेला हम तुम संग झूठे सब बोला पाए ठ गौरी आप पलायो नानक कीर्तन ना जाए मिटायो पास पंखी भूत अर प्रेता ਬਹੁ ਵਿਧ ਜੋਨੀ ਫਿਰਤ ਅਨੇਤਾ ਜਹ ਜਾਨੂ ਤਹਿ ਰਹਿਨ ਨਾ ਪਾਵੇ ਥਾਨ ਬਿਹੂਨ ਉਠ ਉਠ ਫਿਰਤਾਵੇ ਮਨ ਤਨ ਬਾਸਨਾ ਬਹੁਤ ਵਿਸਥਾਰਾ ਅਹੰ ਮੇ ਮੂਠੋ ਬੇਚਾਰਾ ਅਨਕ ਦੋਖ ਅਰ ਬਹੁਤ ਸਜਾਈ ਤਾਂ ਕੀ ਕੀਮਤ ਕਹਿਣ ਨਾ ਜਾਈ ਪ੍ਰਭ ਬਿਸਰਤ ਨਰਕ ਮਹਿ ਪਾਇਆ ਤਹਿ ਮਾਤ ਨਾ ਬੰਦ ਨਾ ਮੀਤ ਨਾ ਜਾਇ ਜਿਸ ਕੋ ਹੋਤ ਕਿਰਪਾਲ ਸੁਆਮੀ ਸੋ ਜਨ ਨਾਨਕ ਪਾਰ ਗ੍ਰਾਮੀ ਭ੍ਰਮਤ ਭ੍ਰਮਤ ਪ੍ਰਭ ਸਰਨੀ ਆਇਆ ਦੀਨਾ ਨਾਤ ਜਗਤ ਪਿਤ ਮਾਇਆ ਪ੍ਰਭ ਦਿਆਲ ਦੁਖ ਦਰਦ ਬੁਦਾਰਨ ਜਿਸ ਭਾਵੈ ਤਿਸ ਹੀ ਨਿਸਤਾਰਨ ਅੰਧ ਕੂਪ ਤੇ ਕੱਡਨ ਹਾਰਾ ਪ੍ਰੇਮ ਭਗਤ ਹੋਵਤ ਨਿਸਤਾਰਾ ਸਾਧ ਰੂਪ ਆਪਣਾ ਤਨ ਧਾਰਿਆ ਮਹਾ ਅਗਨ ਤੇ ਆਪ ਉਬਾਰਿਆ ਜਪ ਤਪ ਸੰਜਮ ਇਸ ਤੇ ਕਿਛ ਨਾਹੀ ਆਦ ਅੰਤ ਪ੍ਰਭ ਅਗਮ ਅਗਾਹੀ ਨਾਮ ਦੇਹ ਮੰਗੈ ਦਾਸ ਤੇਰਾ ਹਰ ਜੀਵਨ ਪਦ ਨਾਨਕ ਪ੍ਰਭ ਮੇਰਾ ਮਾਰੂ ਮਹੱਲਾ ਪੰਚ